Sri Fatehgarh Sahib ਦੇ ਵਿੱਚ ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਏ ਜਾ ਰਹੇ ਨੇ, ਤਾਂ ਉੱਥੇ ਹੀ ਲੋਕਾਂ ਨੂੰ, ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਲਈ ਉਹਨਾਂ ਦੇ ਲਈ ਦਸਤਾਰਾਂ ਬੰਨ੍ਹਣ ਦੇ, ਦਸਤਾਰਾਂ ਸਿਖਾਉਣ ਦੇ ਕੈਂਪ ਜਿਹੜੇ ਨੇ ਉਹ ਵੀ ਲਗਾਏ ਜਾ ਰਹੇ ਨੇ। ਤਾਂ ਅਸੀਂ ਇੱਕ ਦਸਤਾਰ ਕੈਂਪ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੱਖ-ਵੱਖ ਨੌਜਵਾਨਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਦਸਤਾਰਾਂ ਬੰਨ੍ਹਣੀਆਂ ਸਿਖਾਈਆਂ ਜਾਂਦੀਆਂ ਨੇ, ਉਹਨਾਂ ਦੇ ਦਸਤਾਰਾਂ ਜਿਹੜੀਆਂ ਨੇ ਉਹ ਬੰਨ੍ਹੀਆਂ ਵੀ ਜਾ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਕੁਝ ਦਸਤਾਰਾਂ ਬੰਨ੍ਹ ਰਹੇ ਨੇ, ਕੁਝ ਦੇ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ ਨੇ ਔਰ ਬਾਕੀ ਜਿਹੜੇ ਨੇ ਉਹ ਸਿੱਖ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਦਸਤਾਰਾਂ ਬੰਨ੍ਹੀਆਂ ਜਾਂਦੀਆਂ ਨੇ। ਤਾਂ ਬੇਹੱਦ ਵਧੀਆ ਤਰੀਕੇ ਦੇ ਨਾਲ ਦਸਤਾਰਾਂ, ਬਹੁਤ ਖੂਬਸੂਰਤ ਦਸਤਾਰਾਂ ਇਸ ਜਗ੍ਹਾ ਦੇ ਉੱਪਰ ਬੰਨ੍ਹੀਆਂ ਹੋਈਆਂ ਨੌਜਵਾਨਾਂ ਦੇ ਤੁਸੀਂ ਦੇਖ ਪਾਓਗੇ। ਭਾਈ ਸਾਹਿਬ ਜੀ, ਜਿੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇਹ ਧਰਤੀ ਹੈ, ਇੱਥੇ ਨੌਜਵਾਨਾਂ ਦੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਸਿੱਖੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਪਿਛਲੇ ਪੰਦਰਾਂ ਸਾਲਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਸਹਿਯੋਗ ਦੇ ਨਾਲ ਅਤੇ ਬੰਦਾ ਬਹਾਦਰ ਕਾਲਜ ਦੇ ਵੱਡਮੁੱਲੇ ਸਹਿਯੋਗ ਦੇ ਨਾਲ ਪੰਦਰਵਾਂ ਦਸਤਾਰ ਸਿਖਲਾਈ ਕੈਂਪ ਲਾਇਆ ਜਾ ਰਿਹਾ ਹੈ। ਪੱਚੀ ਦਸੰਬਰ ਤੋਂ ਇਹ ਦਸਤਾਰ ਸਿਖਲਾਈ ਕੈਂਪ ਦੀ ਸ਼ੁਰੂਆਤ ਕੀਤੀ ਗਈ ਹੈ। ਅੱਜ ਵਿਚਾਰਲਾ ਦਿਨ ਹੈ, ਸਤਾਈ ਦਸੰਬਰ ਨੂੰ ਸਮਾਪਤੀ ਹੋਵੇਗੀ। ਇਸ ਦਸਤਾਰ ਸਿਖਲਾਈ ਕੈਂਪ ਦੇ ਵਿੱਚ ਅਨੇਕਾਂ ਹੀ ਮੁਲਾਜ਼ਮ, ਪੁਲਿਸ ਮੁਲਾਜ਼ਮ ਅਤੇ ਬੀਬੀਆਂ ਦਮਾਲੇ ਸਜਾਉਣ ਵਾਸਤੇ ਪੁਲਿਸ ਦੇ ਸਰਕਾਰੀ ਮੁਲਾਜ਼ਮ ਪ੍ਰਣ ਕਰਦੇ ਨੇ। ਇੱਥੇ ਆ ਕੇ ਅਸੀਂ ਅੱਜ ਤੋਂ ਦਾੜ੍ਹੀ ਅਤੇ ਕੇਸਾਂ ਦਾ ਧਾਰਨ ਕਰਾਂਗੇ, ਦਾੜ੍ਹੀ ਤੇ ਕੇਸ ਕਤਲ ਨਹੀਂ ਕਰਾਵਾਂਗੇ। ਸੰਸਥਾ ਵੱਲੋਂ, ਜਥੇਬੰਦੀਆਂ ਵੱਲੋਂ ਅਸੀਂ ਉਹਨਾਂ ਨੂੰ ਨਵੀਆਂ ਦਸਤਾਰਾਂ ਦੇ ਨਾਲ ਸਨਮਾਨ ਕਰਦੇ ਹਾਂ ਜੀ।
ਬਹੁਤ ਸ਼ੁਕਰੀਆ ਜੀ। ਤਾਂ ਇੱਥੇ ਜਿਨ੍ਹਾਂ ਦੇ ਵੱਲੋਂ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਔਰ ਬਜ਼ੁਰਗਾਂ ਤੱਕ ਦੇ ਦਸਤਾਰ ਬੰਨ੍ਹੀ ਜਾ ਰਹੀ ਹੈ। ਤੇ ਇੱਥੇ ਇੱਕ ਬਹੁਤ ਛੋਟੇ ਜਿਹੇ ਬੱਚੇ ਦੇ ਵੀ ਦਸਤਾਰ ਜਿਹੜੀ ਹੈ ਉਹ ਬੰਨ੍ਹੀ ਜਾ ਰਹੀ ਹੈ। ਬਹੁਤ ਹੀ ਮਾਸੂਮ ਜਿਹਾ ਛੋਟਾ ਜਿਹਾ ਬੱਚਾ ਹੈ ਜਿਸ ਨੂੰ ਕਿ ਦਸਤਾਰ ਬੰਨ੍ਹੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਜਿੱਥੇ ਨੌਜਵਾਨ ਖੁਦ ਦਸਤਾਰਾਂ ਬੰਨ੍ਹਣ ਦੇ ਲਈ ਅੱਗੇ ਆ ਰਹੇ ਨੇ, ਉੱਥੇ ਹੀ ਮਾਵਾਂ ਜਿਹੜੀਆਂ ਨੇ, ਪਰਿਵਾਰ ਜਿਹੜੇ ਬੱਚਿਆਂ ਦੇ, ਉਹ ਵੀ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਨੇ ਤਾਂ ਕਿ ਉਹ ਦਸਤਾਰਾਂ ਦੇ ਨਾਲ, ਸਿੱਖੀ ਦੇ ਨਾਲ ਬਚਪਨ ਤੋਂ ਹੀ ਜੁੜ ਸਕਣ। ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਵੱਡੇ ਦੇਖ ਰਹੇ ਹਾਂ ਅਸੀਂ, ਬਜ਼ੁਰਗ ਦੇਖ ਰਹੇ ਹਾਂ, ਨੌਜਵਾਨ ਦੇਖ ਰਹੇ ਹਾਂ, ਪਰ ਇੱਥੇ ਪਰਿਵਾਰ ਖੁਦ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਦਸਤਾਰਾਂ ਬੰਨ੍ਹਣ ਦੇ ਲਈ ਅੱਗੇ ਆ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਅੱਜ ਆਪਾਂ ਫਤਿਹਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਤੇ, ਤੇ ਜਿਹੜੇ ਦੇਖ ਰਹੇ ਨੇ ਉਹਨਾਂ ਦਾ ਵੀ ਬਹੁਤ ਉਹ ਹੈ। ਦੇਖੋ, ਜਿਹੜਾ ਹੁਣ ਛੋਟਾ ਜਿਹਾ ਬੱਚਾ ਹੈ, ਇਹ ਛੇ ਛੇ ਸੱਤ ਕੁ ਮਹੀਨਿਆਂ ਦੀ ਬੱਚੀ ਹੈ ਇਹ ਗੁੜੀਆ, ਇਹ ਕਹਿੰਦੇ ਪ੍ਰੀ ਮੈਚੁਰ ਹੈ। ਦੇਖੋ ਹਨਾ, ਉਹ ਵੀ ਬੜੇ ਸਕੂਨ ਨਾਲ, ਬੜੇ ਪਿਆਰ ਨਾਲ ਦਸਤਾਰ ਸਜਵਾ ਰਿਹਾ। ਹੁਣ ਜਦ ਇੰਨਾ ਕੁ ਬੱਚਿਆਂ ਨੇ ਪਿਆਰ ਨਾਲ ਦਸਤਾਰ ਸਜਾ ਰਿਹਾ, ਤਾਂ ਜਿਹੜੇ ਆਪਣੇ ਵੱਡੇ ਵੀਰ ਭਾਈ ਨੇ ਉਹ ਕਿਉਂ ਨਹੀਂ ਆਪਣੇ ਉਸ ਨਾਲ ਸਜਾ ਸਕਦੇ ਹਨਾ? ਕਟਿੰਗਾਂ 'ਤੇ ਦੇਖੋ ਫਿਰਦੀ ਹੈ ਦੁਨੀਆਦਾਰੀ, ਪਰ ਲੇਕਿਨ ਜਿੱਦਾਂ ਦੇ ਮਾਹੌਲ ਨਾਲ ਆਪਾਂ ਉਰੇ ਪਹੁੰਚਦੇ ਹਾਂ ਤਾਂ ਉਹਨਾਂ ਨੂੰ ਬਾਹਲਾ ਨਹੀਂ, ਆਪਾਂ ਸਿਰਫ ਇਕੱਲੀ ਦਸਤਾਰ ਤਾਂ ਸਜਾ ਕੇ ਉਰੇ ਪਹੁੰਚ ਸਕਦੇ ਹਾਂ। ਬਾਕੀ ਸਾਰਿਆਂ ਦਾ ਬਹੁਤ ਧੰਨਵਾਦ ਜੀ, ਵਧੀਆ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬੱਚਾ ਹੈ ਜੀ?
ਹਾਂਜੀ।
ਤੁਸੀਂ ਅਸੀਂ ਲੋਕ ਦੇਖ ਰਹੇ ਹਾਂ ਵੀ ਨੌਜਵਾਨ, ਬਜ਼ੁਰਗ ਜਾਂ ਜੋੜ ਜਿਹੜੇ ਵੀ ਲੋਕ ਹੁੰਦੇ ਆ, ਖੁਦ ਪੱਗਾਂ ਬੰਨਵਾਉਣ ਦੇ ਲਈ ਆਉਂਦੇ ਨੇ। ਤੁਸੀਂ ਆਪਣੇ ਨਿੱਕੇ ਜਿਹੇ ਬੱਚੇ ਨੂੰ ਪੱਗ ਬੰਨਵਾਉਣ ਦੇ ਲਈ ਲੈ ਕੇ
ਹਾਂਜੀ ਬਹੁਤ ਜ਼ਿਆਦਾ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਬੱਚਾ ਸਾਨੂੰ ਇੱਥੇ ਤੱਕ ਲੈ ਕੇ ਆ ਰਿਹਾ ਨਾਲ। ਇਸ ਦੇ ਨਾਲ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਹੁਣ ਸਾਨੂੰ। ਹਾਂਜੀ।
ਨਾਮ ਕੀ ਹੈ?
ਮਨਰਤਨ ਕੌਰ।
ਤਾਂ ਤੁਸੀਂ ਦੇਖਿਆ ਕਿ ਕਿੰਨੇ ਹੀ ਛੋਟੇ ਜਿਹੇ ਬੱਚੇ ਜਿਹੜੇ ਨੇ ਇੱਥੇ ਇਸ ਜਗ੍ਹਾ ਦੇ ਉੱਪਰ ਉਹਨਾਂ ਦੇ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਤਾਂ ਹੋਰ ਵੀ ਪ੍ਰਬੰਧ ਜਿਨ੍ਹਾਂ ਦੇ ਵੱਲੋਂ ਕੀਤੇ ਗਏ ਨੇ ਜਾਂ ਜਿਨ੍ਹਾਂ ਦੇ ਵੱਲੋਂ ਦਸਤਾਰਾਂ ਬੰਨੀਆਂ ਜਾ ਰਹੀਆਂ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਤਾਂ ਭਾਈ ਸਾਹਿਬ ਜੀ, ਜੋ ਇੱਥੇ ਦਸਤਾਰਾਂ ਬੰਨਣੀਆਂ ਸਿਖਾਈਆਂ ਜਾ ਰਹੀਆਂ ਨੇ, ਅਸੀਂ ਦੇਖਿਆ ਕਿ ਛੇ ਛੇ ਸੱਤ ਸੱਤ ਮਹੀਨਿਆਂ ਦੇ ਬੱਚਿਆਂ ਦੇ ਵੀ ਮਾਵਾਂ ਪੱਗਾਂ ਬੰਨਵਾਉਣ ਦੇ ਲਈ ਆ ਰਹੀਆਂ ਨੇ ਔਰ ਇਸ ਦੇ ਨਾਲ ਹੀ ਨੌਜਵਾਨ ਬਜ਼ੁਰਗ ਤੱਕ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਪੱਗਾਂ ਬੰਨਣ ਬਣਵਾਉਣ ਦੇ ਲਈ ਆ ਰਹੇ ਨੇ। ਕੈਂਪ ਬਾਰੇ ਦੱਸੋ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਦਸਤਾਰ ਸਿਖਲਾਈ ਕੈਂਪ ਜੀ ਫਤਿਹਗੜ੍ਹ ਸਾਹਿਬ ਦੇ ਸਮੂਹ ਦਸਤਾਰ ਕੋਚਾਂ ਨਾਲ ਮਿਲ ਕੇ ਤੇ Punjab ਦੇ ਆਲ ਓਵਰ ਜਿੰਨੇ ਵੀ ਦਸਤਾਰ ਕੋਚ ਨੇ ਇੱਥੇ ਪਹੁੰਚਦੇ ਹੀ ਪਹੁੰਚਦੇ ਨੇ। ਜਿਹੜੇ ਵੀ ਬੱਚੇ ਵੀਰ ਭਾਈ ਇੱਥੇ ਆ ਕੇ ਪ੍ਰਣ ਕਰਦੇ ਨੇ ਵੀ ਅੱਜ ਤੋਂ ਬਾਅਦ ਅਸੀਂ ਕੇਸ ਕਤਲ ਨਹੀਂ ਕਰਾਵਾਂਗੇ, ਸਾਹਿਬਜ਼ਾਦਿਆਂ ਦੇ ਲੜ ਲੱਗਾਂਗੇ ਜੀ, ਗੁਰੂ ਘਰ ਨਾਲ ਜੁੜਾਂਗੇ, ਸੱਚ ਨਾਲ ਜੁੜਾਂਗੇ, ਬਾਣੀ ਨਾਲ ਜੁੜਾਂਗੇ, ਉਹਨਾਂ ਨੂੰ ਦਸਤਾਰ ਵੀ ਭੇਂਟ ਕੀਤੀ ਜਾਂਦੀ ਹੈ।
ਠੀਕ ਹੈ ਜੀ, ਤਾਂ ਮਤਲਬ ਸਿਰਫ ਤੁਹਾਡੇ ਵੱਲੋਂ ਕੈਂਪ ਵੱਲੋਂ ਇਸ ਸਾਲ ਹੀ ਲਗਾਇਆ ਗਿਆ ਜਾਂ ਪਹਿਲਾਂ ਤੋਂ ਵੀ ਕੈਂਪ ਜਿਹੜੇ ਇਹੋ ਜਿਹੇ ਲਗਾਏ ਜਾਂਦੇ ਨੇ?
ਨਹੀਂ, ਇਹ ਕੈਂਪ ਤਾਂ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਜੀ। ਉੱਦਾਂ ਵੀ ਬਾਕੀ ਫਤਿਹਗੜ੍ਹ ਸਾਹਿਬ ਵਿੱਚ ਲਗਭਗ ਚਾਰ ਪੰਜ ਕੈਂਪ ਇਦਾਂ ਦੇ ਲੱਗਦੇ ਨੇ ਦਸਤਾਰਾਂ ਪ੍ਰਤੀ। ਹਾਂਜੀ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਜਿੱਥੇ ਇੱਕ ਪਾਸੇ ਸ਼ਹੀਦੀ ਸਭਾ ਚੱਲ ਰਹੀ ਹੈ, ਸਾਹਿਬਜ਼ਾਦਿਆਂ ਦੇ ਵੱਲੋਂ ਸ- ਆਪਣੀਆਂ ਜਾਨਾਂ ਸਾਡੇ ਲਈ ਕੁਰਬਾਨ ਕੀਤੀਆਂ ਗਈਆਂ, ਗੁਰੂ ਸਾਹਿਬ ਨੇ ਪੂਰਾ ਪਰਿਵਾਰ ਵਾਰ ਦਿੱਤਾ, ਤਾਂ ਇਸੇ ਮੌਕੇ ਦੇ ਉੱਪਰ ਜਿੱਥੇ ਅਸੀਂ ਲੰਗਰ ਦੇਖਦੇ ਹਾਂ ਉੱਥੇ ਹੀ ਇਹ ਦਸਤਾਰਾਂ ਦੀ ਵੀ ਸੇਵਾ ਆ ਕਿ ਇਸ ਜਗ੍ਹਾ ਦੇ ਉੱਪਰ ਨਤਮਸਤਕ ਹੋਣ ਦੇ ਲਈ ਤਾਂ ਜ਼ਰੂਰ ਆਉਣ ਹੀ, ਪਰ ਦਸਤਾਰਾਂ ਸਜਾ ਕੇ ਵੀ ਆਉਣ।
ਦੇਖੋ, ਗੱਲ ਇਹ ਹੈ ਜੀ, ਜਿਹੜੇ ਪੁੱਤ ਦੀ ਸ਼ਕਲ ਆ ਉਹ ਆਪਣੇ ਪਰਿਵਾਰ ਨਾਲ ਹੀ ਮਿਲਣੀ ਚਾਹੀਦੀ, ਆਪਣੇ ਪਿਓ ਨਾਲ। ਮੇਰੇ ਭਰਾ ਦੀ ਸ਼ਕਲ ਮੇਰੇ ਭਰਾ ਨਾਲ ਹੀ ਮਿਲੂਗੀ। ਅਸੀਂ ਆਪਣੇ ਜਿਨ੍ਹਾਂ ਨੂੰ ਅਸੀਂ ਆਪਣੇ ਬਾਬੇ ਕਹਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਵੀ ਉਹਨਾਂ ਬਾਬਿਆਂ ਨੇ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ, ਸਾਡੇ ਗੁਰੂਆਂ ਨੇ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ, ਅਸੀਂ ਉਹਨਾਂ ਨੂੰ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਪਰ ਅਸੀਂ ਕੁਝ ਕੁ ਆਪਣੇ ਜਿਹੜੇ ਸਾਡੇ ਫਰਜ਼ ਨੇ ਅਸੀਂ ਉਹ ਨਿਭਾ ਸਕਦੇ ਹਾਂ। ਦਸਤਾਰਾਂ ਸਜਾ ਕੇ ਆਪਣੇ ਸੱਚ ਦੇ ਲੜ ਲਾ ਕੇ, ਕਿਉਂਕਿ ਕੋਈ ਵੀ ਕਨਸੈਪਟ ਹੈ ਜੀ, ਜਿਹੜੇ ਹਿੰਦੂ ਨੇ, ਹਿੰਦੂ ਵੀਰ ਆਪਣੇ ਧਰਮ 'ਚ ਪਰਪੱਕ ਨੇ। ਗੁਰੂ ਨਾਨਕ ਪਾਤਸ਼ਾਹ ਨੇ ਕਿਸੇ ਨੂੰ ਧੱਕੇ ਨਾਲ ਨਹੀਂ ਜੋੜਿਆ। ਮੁਸਲਮਾਨ ਹੋਏ ਨੇ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਤੁਸੀਂ ਆਪਣੇ ਧਰਮ ਵਿੱਚ ਪਰਪੱਕ ਰਹੋ, ਤੇ ਅਸੀਂ ਆਪਣੇ ਧਰਮ ਵਿੱਚ ਪਰਪੱਕ ਰਹੀਏ। ਇਹੀ ਸਾਡੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਅਸੀਂ ਇੱਥੇ ਆਉਂਦੇ ਹਾਂ, ਸਿਰਫ ਇਹਨੂੰ ਮੇਲਾ ਸਮਝ ਕੇ ਨਾ ਆਈਏ। ਇਹ ਸ਼ਹੀਦੀ ਸਭਾ ਏ, ਇਹ ਸਾਡੇ ਵਾਸਤੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਨਾ ਕਿ ਸਾਡੇ ਵਾਸਤੇ ਕੋਈ ਸੋਗ ਦਾ ਸਮਾਂ ਹੈ। ਸਾਡੇ ਯੋਧਿਆਂ ਨੇ, ਸਾਡੇ ਬਾਬਿਆਂ ਨੇ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ ਨੇ। ਉਹ ਸ਼ਹੀਦੀਆਂ ਨੂੰ ਅਸੀਂ ਨਤਮਸਤਕ ਹੁੰਦੇ ਹਾਂ, ਹਰ ਸਾਲ ਹੁੰਦੇ ਹਾਂ, ਪਰ ਅਸੀਂ ਇੱਥੋਂ ਸਿੱਖ ਕੇ ਜਾਣ ਕੀ ਕੀ ਜਾਂਦੇ ਹਾਂ, ਉਹ ਸਾਡੇ ਤੇ ਡਿਪੈਂਡ ਕਰਦਾ।
ਤਾਂ ਇੱਥੇ ਹੀ ਜਿਹੜੇ ਵੀਰ ਅ, ਦਸਤਾਰਾਂ ਬਣਵਾ ਰਹੇ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਕਿਉਂਕਿ ਕੈਂਪ ਦੇ ਜਿਹੜੇ ਮੈਂਬਰਸ ਨੇ ਉਹਨਾਂ ਨਾਲ ਤੇ ਅਸੀਂ ਗੱਲਬਾਤ ਕੀਤੀ ਹੀ ਜਿਨ੍ਹਾਂ ਦੇ ਵੱਲੋਂ ਪੱਗਾਂ ਬੰਨੀਆਂ ਜਾ ਰਹੀਆਂ ਨੇ।
ਤੇ ਦੇਖੋ ਕਿ ਇਸ ਜਗ੍ਹਾ ਦੇ ਉੱਪਰ ਵੀ ਪੱਗ ਜਿਹੜੀ ਹੈ ਬੰਨੀ ਜਾ ਰਹੀ ਹੈ। ਤਾਂ ਇਹ ਤਮਾਮ ਤਸਵੀਰਾਂ ਤੁਸੀਂ ਦੇਖੋ। ਭਾਈ ਸਾਹਿਬ ਜੀ, ਤੁਸੀਂ ਵੀ ਆਪਣੇ ਨਿੱਕੇ ਜਿਹੇ ਬੱਚੇ ਦੇ ਦਸਤਾਰ ਬਣਵਾਉਣ ਦੇ ਲਈ ਇਸ ਜਗ੍ਹਾ ਦੇ ਉੱਪਰ ਆਏ ਹੋ, ਤਾਂ ਕੀ ਨਾਮ ਹੈ ਬੱਚੇ ਦਾ ਔਰ ਐ- ਇੰਨੀ ਛੋਟੀ ਜਿਹੀ ਉਮਰ ਦੇ ਬੱਚੇ ਦੇ ਦਸਤਾਰ ਬਣਵਾਈ?
ਬੱਚੇ ਦਾ ਨਾਂ ਜੀ ਨਿਰਵੈਰ ਸਿੰਘ ਹੈ ਜੀ। ਹਾਂਜੀ, ਮੈਂ ਬਹੁਤ ਵੱਡਾ ਵਡਭਾਗੀ ਸਮਝਦਾ ਮਹਾਰਾਜ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਤੇ ਆ ਕੇ ਮੇਰੇ ਬੇਟੇ ਦਾ ਦਸਤਾਰਬੰਦੀ ਹੋਈ ਹੈ। ਅਸੀਂ ਬਹੁਤ ਬਹੁਤ ਸ਼ੁਕਰ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ ਇਹਨਾਂ ਦਾ ਜਿਹੜਾ ਦਸਤਾਰ ਸੇਵਾ ਲਈ ਹੈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਬਹੁਤ ਵਡਭਾਗੀ ਸਮਝਦੇ ਹਾਂ ਜੀ। ਮਹਾਰਾਜ ਜੀ ਚੜ੍ਹਦੀ ਕਲਾ, ਵਾਹਿਗੁਰੂ ਸੱਚੇ ਪਾਤਸ਼ਾਹ।
ਇੰਨੀ ਛੋਟੀ ਉਮਰ ਦੇ ਵਿੱਚ ਲੈ ਕੇ ਆਏ ਬੱਚੇ ਨੂੰ ਸਿੱਖੀ ਨਾਲ ਜੋੜਨ ਦੀ ਕੋਸ਼ਿਸ਼।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਪਹਿਲਾਂ ਮੈਂ ਵੀ ਕਲੀਨ ਸ਼ੇਵ ਸੀਗਾ ਜੀ। ਮੈਂ ਮਹਾਰਾਜ ਦੇ ਦਰ ਤੇ ਆ ਕੇ ਸਰਦਾਰ ਸਿੱਖ ਹੋਣਾ ਸ਼ੁਰੂ ਕੀਤਾ। ਹੁਣ ਮੇਰਾ ਬੇਟਾ ਵੀ ਇਹੀ ਇੱਦਾਂ ਚਾਹੁੰਦੇ ਆ ਵੀ ਇਹ ਗੁਰਸਿੱਖੀ ਨਾਲ ਜੀ ਤੇ ਜੀਵੇ ਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ।
ਤੁਸੀਂ ਦੇਖਿਆ ਕਿ ਸੰਗਤ ਲਗਾਤਾਰ ਪਹੁੰਚੀ ਹੋਈ ਹੈ ਜੀ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਜੀਵਨ ਸਿੰਘ ਵਾਲਾ ਤੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਸਹਿਯੋਗ ਨਾਲ ਪੰਦਰਵਾਂ ਸਿਖਲਾਈ ਕੈਂਪ ਦਸਤਾਰਾਂ ਦਾ ਲੱਗਿਆ ਵਾ। ਅਸੀਂ ਜਿਹੜਾ ਉਰੇ ਸਾਬਤ ਸੂਰਤ ਹੋਊਗਾ, ਉਹਨੂੰ ਅਸੀਂ ਇੱਕ ਦਸਤਾਰ ਸਾਢੇ ਸੱਤ ਮੀਟਰ ਦੀ ਭੇਟ ਕਰਾਂਗੇ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਕੇ ਪ੍ਰਣ ਕਰੀਏ ਵੀ ਅਸੀਂ ਸਾਬਤ ਸੂਰਤ ਹੋਵਾਂਗੇ, ਦਾੜਾ ਪ੍ਰਕਾਸ਼ ਕੇਸ ਨਹੀਂ ਕਤਲ ਕਰਾਵਾਂਗੇ। ਇਹ ਸਾਡਾ ਇੱਕ ਬਹੁਤ ਵੱਡਾ ਉਪਰਾਲਾ। ਸੰਗਤ ਨੂੰ ਸਾਡੇ ਕੋਲ ਸਾਰੇ ਪੁਲਿਸ ਮੁਲਾਜ਼ਮ ਹੋਰ ਵੀਰ ਸਵੇਰੇ ਸਾਝਰੇ ਤੋਂ ਦਸਤਾਰਾਂ ਸਜਾਉਂਦੇ ਨੇ। ਸੋ ਸਾਡੇ ਸਾਰੇ ਕੋਚ ਸਾਹਿਬ, ਅਸੀਂ ਇਹ ਅ, ਜਿਹੜੀ ਸੇਵਾ ਹੈ ਇਹ ਫ੍ਰੀ ਆਫ ਕਾਸਟ ਕਰਦੇ ਹਾਂ। ਸੋ ਮੈਂ ਸਾਰੇ ਅ, ਸੰਗਤ ਨੂੰ ਬੇਨਤੀ ਕਰਦਾ ਕਿ ਆਪਾਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਕੇ ਪ੍ਰਣ ਕਰੀਏ ਵੀ ਅਸੀਂ ਸਾਬਤ ਸੂਰਤ ਹੋਵਾਂਗੇ, ਦਸਤਾਰਾਂ ਸਜਾਵਾਂਗੇ। ਸੋ ਮੈਂ ਸਾਰੇ ਵੀ, ਅ, ਪੱਚੀ ਤਰੀਕ ਤੋਂ ਸਤਾਈ ਤਰੀਕ ਤੱਕ ਸਾਡਾ ਇਹ ਅ, ਜਿਹੜਾ ਸਿਖਲਾਈ ਕੈਂਪ ਆ ਚੱਲੂਗਾ। ਸਤਾਈ ਤਰੀਕ ਨੂੰ ਇਹਦੀ ਸਮਾਪਤੀ ਹੋਵੇਗੀ। ਠੀਕ ਹੈ।
ਤਾਂ ਇੱਧਰ ਵੀ ਅ, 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 ਵੀਰ ਜਿਹੜੇ ਨੇ, ਕਈ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਦਸਤਾਰਾਂ ਬਣਵਾਈਆਂ ਜਾ ਰਹੀਆਂ ਨੇ। ਤਾਂ ਜਿੱਥੇ ਪਰਿਵਾਰ, ਮਾਂ-ਬਾਪ ਜਿਹੜੇ ਨੇ ਆਪਣੇ ਬੱਚਿਆਂ ਨੂੰ, ਬੱਚਿਆਂ ਨੂੰ ਦਸਤਾਰਾਂ ਬਣਵਾਉਣ ਦੇ ਲਈ, ਦਸਤਾਰ ਬੰਨਣੀ ਸਿਖਾਉਣ ਦੇ ਲਈ ਜਗ੍ਹਾ ਦੇ ਉੱਪਰ ਲੈ ਕੇ ਪਹੁੰਚੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਦਸਤਾਰ ਕੈਂਪ ਦੀਆਂ ਸਾਂਝੀਆਂ ਕਰ ਰਹੇ ਹਾਂ। ਬੇਹੱਦ ਖੂਬਸੂਰਤ ਤਸਵੀਰਾਂ ਨੇ, ਜਿੱਥੇ ਕਿ ਲਗਾਤਾਰ ਲੋਕ ਜਿਹੜੇ ਨੇ ਦਸਤਾਰ ਬੰਨਣੀ ਸਿੱਖਣ ਦੇ ਲਈ ਪਹੁੰਚ ਰਹੇ ਨੇ। ਤਾਂ ਇਸੇ ਤਰੀਕੇ ਦਾ ਸੁਨੇਹਾ ਜਿਹੜਾ ਉਹਨਾਂ ਦੇ ਵੱਲੋਂ ਵੀ ਦਿੱਤਾ ਜਾ ਰਿਹਾ ਹੈ ਕਿ ਕਿਉਂਕਿ ਅ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਉਹਨਾਂ ਦਾ ਜੋ ਸਰੂਪ ਸੀ, ਉਹੀ ਉਹਨਾਂ ਦੇ ਸਿੱਖਾਂ ਨੂੰ, ਉਹਨਾਂ ਦੇ ਪੁੱਤਰਾਂ ਨੂੰ ਧਾਰਨ ਕਰਨਾ ਚਾਹੀਦਾ ਹੈ। ਤਾਂ ਇਸੇ ਨੂੰ ਲੈ ਕੇ ਇਹ ਬੇਹੱਦ ਖੂਬਸੂਰਤ ਤਰੀਕੇ ਦਾ ਕੈਂਪ ਜਿਹੜਾ ਹੈ, ਬੇਹੱਦ ਉਤਸ਼ਾਹਿਤ ਕਰਨ ਵਾਲਾ ਕੈਂਪ ਸੰਗਤ ਦੇ ਵੱਲੋਂ ਲਗਾਇਆ ਗਿਆ ਹੈ। ਤਾਂ Sri Fatehgarh Sahib ਦੀ ਪਵਿੱਤਰ ਧਰਤੀ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ ਪਵਿੱਤਰ ਇਹ ਕੈਂਪ ਜਿਹੜਾ ਉਹ ਲੱਗਿਆ ਹੋਇਆ। ਤੇ ਇਸੇ ਤਰੀਕੇ ਦੇ ਨਾਲ ਹੋਰ ਤਸਵੀਰਾਂ ਵੀ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦਿਆਂ ਰਹਾਂਗੇ। ਧੰਨਵਾਦ।